ਤੁਹਾਡਾ ਸਵਾਗਤ ਆ ਜੀ Regular Ground 24 news channel ਤੇ। ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਿਵੀਆਂ ਵਿਖੇ, ਜਿੱਥੇ ਕਿ NRI Tarsem Singh ਜੋ hongkong ਤੋਂ ਆਏ ਆ। ਉੱਥੇ ਸਾਡਾ ਪਹੁੰਚਣ ਦਾ ਮਕਸਦ ਇਹ ਹੈਗਾ, ਪਿੰਡ ਨੇੜੇ ਹੀ ਪੈਂਦਾ ਹੈਗਾ ਗਾਲਬ ਰਣ ਸਿੰਘ, ਉੱਥੋਂ ਦੇ ਇੱਕ ਨੌਜਵਾਨ ਸੀ ਸਮੀ ਖਾਨ, ਪੁੱਤਰ ਚਿਰਾਗ ਹੈਗੇ ਆ, ਉਹਨਾਂ ਦੀ ਲੱਤ ਤੇ ਸੱਟ ਲੱਗ ਗਈ ਸੀ ਤੇ ਉਹਦੇ ਬਾਅਦ ਇਸ ਤਰ੍ਹਾਂ ਦਾ ਕਾਰਨ ਬਣਿਆ ਕੋਈ ਤੇ ਲੱਤ ਵੱਢਣੀ ਪੈ ਗਈ। ਉਹਨਾਂ ਦਾ ਹੀ ਜੋ ਇੱਕ video viral ਹੋਈ ਸੀ, ਜਿਸ ਦੇ ਵਿੱਚ ਤਰਸੇਮ ਸਿੰਘ ਜੋ hongkong ਤੋਂ ਆਏ ਹੈਗੇ ਆ, ਉਹਨਾਂ ਨੇ ਆਪਣਾ ਵੱਡਾ ਦਿਲ ਦਿਖਾਉਂਦੇ ਹੋਏ ਜੋ ਉਹਨਾਂ ਦੀ ਮਦਦ ਕੀਤੀ ਆ, ਆਪਾਂ ਉਸ ਸੰਬੰਧ ਵਿੱਚ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਜੋ ਤਰਸੇਮ ਸਿੰਘ ਜੀ ਗੱਲਬਾਤ ਕਰਨ ਨੂੰ ਹਾਜ਼ਰ ਆ। ਹਾਂਜੀ, ਧੰਨਵਾਦ।
ਤਰਸੇਮ ਸਿੰਘ hongkong.
ਜੀ।
ਹੋਰ ਬੋਲੋ ਕੁਛ।
ਜੀ।
ਹਾਂਜੀ।
ਜੋ video viral ਹੋਈਆਂ ਹੈਗੀਆਂ, ਤੁਸੀਂ ਮਤਲਬ ਉਹਨਾਂ ਦੀ ਮਦਦ ਕੀਤੀ ਹੈਗੀ ਆ, ਕਿਵੇਂ ਤੁਹਾਡੇ ਧਿਆਨ ਚ ਆਇਆ ਜੀ ਇਹ?
ਮੇਰੇ ਧਿਆਨ 'ਚ ਨਹੀਂ ਆਇਆ ਜੀ, ਮੈਨੂੰ ਬਾਈ ਦੀਸੇ ਨੇ ਟੈਲੀਫੋਨ, ਸਰਪੰਚ ਨੇ ਫੋਨ ਕੀਤਾ ਵੀ ਇਹ ਆਦਮੀ ਦੀ ਆਪਾਂ ਮਦਦ ਕਰਨੀ, ਲੱਤ ਕੱਟੀ ਗਈ, ਗਰੀਬ ਹੈ।
ਜੀ। ਜੀ।
ਮੈਂ ਆਪਦੇ ਦੋਸਤਾਂ ਨੂੰ ਉੱਥੇ ਪੁੱਛਿਆ, ਸ਼ੇਰ ਸਿੰਘ ਕੋਲੀਆ hongkong, ਤਾਰ ਸਿੰਘ ਆਲਮਵਾਲਾ hongkong, ਉਹਨਾਂ ਦੀ ਮਦਦ ਨਾਲ ਮੈਂ ਇੰਡੀਆ ਆਉਣਾ ਸੀਗਾ।
ਜੀ। ਜੀ। ਅੱਛਾ।
ਉਹਨਾਂ ਦੀ ਮਦਦ ਨਾਲ ਮੈਂ ਇਹਦੇ ਕੋਲੇ, ਬਾਈ ਦੀਸੇ ਕੋਲੇ ਪੈਸੇ ਪਹੁੰਚਦੇ ਕੀਤੇ।
ਜੀ, ਸਾਨੂੰ ਹੋਰ ਵੀ ਪਤਾ ਲੱਗਾ ਹੈ ਪਿੰਡ ਦੇ ਵਿੱਚ ਹੁਣ ਤੁਸੀਂ ਕਿੰਨੇ ਟਾਈਮ ਬਾਅਦ ਮਤਲਬ ਇੰਡੀਆ ਪਹੁੰਚੇ?
ਮੈਂ 11 ਸਾਲ ਬਾਅਦ ਆਇਆ ਜੀ।
11 ਸਾਲ ਬਾਅਦ ਆਏ ਹੈਗੇ ਆ। ਤੇ ਮਾਤਾ ਜੀ ਸਾਨੂੰ ਮਿਲਦੇ ਰਹਿੰਦੇ। ਹਾਂਜੀ ਮਾਤਾ ਜੀ, ਕੀ ਨਾਮ ਆ ਤੁਹਾਡਾ ਜੀ?
ਬਲਜਿੰਦਰ ਕੌਰ।
ਤੁਹਾਡੇ ਵੱਲੋਂ ਵੀ ਮਦਦ ਕੀਤੀ ਜਾਂਦੀ ਹੈ ਹਰ ਵਕਤ ਗਰੀਬਾਂ ਦੀ, ਤੇ ਕਿਵੇਂ ਲੱਗਦਾ ਹੈਗਾ, ਕਿਵੇਂ ਦਿਲ ਇੰਨਾ ਵੱਡਾ ਦਿਲ ਕਰਦੇ ਹੋ?
ਉਹ ਦੇਖੋ, ਇਸ ਤਰ੍ਹਾਂ ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ।
ਜੀ।
ਜਿਹੜੇ ਮੇਰੇ ਵੀਰ ਬੈਠੇ hongkong ਬੈਠਿਆਂ ਤੱਕ ਆਵਾਜ਼ ਪਹੁੰਚਾਉਂਦੇ ਹੋ।
ਜੀ।
ਉਸ ਤੋਂ ਬਾਅਦ ਜਿਹੜੇ ਕੋਈ ਮੇਰੇ ਤੱਕ ਇਹ ਜਗਦੀਸ਼ ਸਰਪੰਚ ਜਾਂ ਕੋਈ ਹੋਰ ਵੀ ਭੈਣ ਭਰਾ, ਕੋਈ ਵੀ ਵੀਰ ਮੇਰੇ ਤੱਕ ਕੋਈ ਵੀ ਸੁਨੇਹਾ ਇਹੋ ਜਿਹਾ ਪਹੁੰਚਾਉਂਦਾ ਤੇ ਮੈਂ ਆਪਦੇ ਵੀਰ ਤੱਕ ਉਹ ਮੈਸੇਜ ਪਹੁੰਚਾਉਂਦੀ ਆ। ਇਹਨਾਂ ਦੀ ਮਦਦ ਦੇ ਨਾਲ ਜੋ ਵੀ ਸਾਥੋਂ ਗੁਰੂ ਸਾਹਿਬ ਕਰਾਉਂਦਾ, ਅਸੀਂ ਕੌਣ ਹੁੰਨੇ ਕਰਨ ਵਾਲੇ? ਉਹਦੇ ਸ਼ੁਕਰਾਨੇ ਵਜੋਂ ਅਸੀਂ ਜਿੰਨਾ ਵੀ ਹੋ ਸਕਦਾ ਅਸੀਂ ਪਹੁੰਚ ਕਰਦੇ ਹਾਂ।
ਦਾਨ ਦਿੰਦੇ ਹੈਗੇ ਜੀ। ਤਰਸੇਮ ਜੀ, ਮਤਲਬ ਦਾਨ ਦੇਖੋ ਹੋਰ ਵੀ ਬਹੁਤ NRI ਆਉਂਦੇ ਹੈਗੇ ਆ, ਪਰ ਉਹਨਾਂ ਸਹਿਯੋਗ ਨਹੀਂ ਕਰ ਪਾਉਂਦੇ ਕਿਸੇ ਗਰੀਬ ਦਾ।
ਹਾਂਜੀ।
ਆਪਾਂ ਹੋਰ ਕੋਈ ਕਿਵੇਂ ਆਪਾਂ ਸਹਿਯੋਗ ਕਰ ਸਕਦੇ ਹਾਂ? ਪੈਸੇ ਨਾਲ ਚਲੋ ਤੁਸੀਂ ਕਰ ਹੀ ਰਹੇ ਹੋ, ਹੋਰ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਆਪਾਂ ਕੰਮ ਕਰੀਏ ਜੋ ਆਪਾਂ ਗਰੀਬਾਂ ਦੀ ਮਦਦ ਕਰੀਏ ਜੀ?
ਜੋ ਮੈਨੂੰ ਕੋਈ ਦੱਸਦਾ, ਮੈਂ ਜਿੰਨੇ ਜੋਗਾ ਹੈਗਾ ਉਹ ਕਰਦਾ। ਮੈਂ ਸਾਰੇ NRI ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਵੀ ਤੁਸੀਂ ਕਰ ਸਕਦੇ ਆ, ਇਹ ਯੋਗਦਾਨ ਇਹਨਾਂ ਗਰੀਬਾਂ ਦੇ ਵਿੱਚ ਪਾਵੋ।
ਜੀ, ਜਦੋਂ ਤੁਸੀਂ ਸਰ hongkong ਦੇ ਵਿੱਚ ਗਏ ਸੀਗੇ, ਸਟਾਰਟਿੰਗ ਕਿਵੇਂ ਗਏ ਹੈਗੇ ਇੱਥੋਂ?
ਮੈਂ ਤਾਂ 50 ਸਾਲ ਪਹਿਲਾਂ ਹੋ ਗਿਆ, ਛੋਟਾ ਸੀਗਾ।
ਅੱਛਾ ਜੀ, ਚਲੇ ਗਏ ਸੀ।
ਹਾਂਜੀ, ਹਾਂਜੀ। ਮੇਰਾ
ਮੈਰਿਜ ਵਗੈਰਾ ਮਤਲਬ ਇੰਡੀਆ ਵਿੱਚ ਹੋਈ ਹੈ?
ਮੈਰਿਜ ਇੰਡੀਆ ਦੇ ਵਿੱਚ ਹੋਈ, ਬੱਚੇ ਉੱਧਰ ਹੀ ਬੋਰਨ ਆ।
ਉੱਧਰ ਹੀ ਹੈਗੀ ਆ।
ਹਾਂਜੀ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਜੀ?
ਬਸ ਇਹੀ ਮਦਦ ਮੈਸੇਜ ਆ ਵੀ ਹਰ ਇੱਕ ਗਰੀਬ ਭੈਣ ਭਰਾ ਦੀ ਮਦਦ ਕਰਨੀ ਚਾਹੀਦੀ ਹੈ NRI ਭਰਾਵਾਂ ਨੂੰ।
ਠੀਕ ਹੈ। ਹਾਂਜੀ, ਆਪਣੇ ਸਰਪੰਚ ਸਾਹਿਬ ਵੀ ਹੈਗੇ ਗਾਲਬ ਰਣ ਸਿੰਘ ਦੇ। ਹਾਂਜੀ ਜੀ।
ਪਹਿਲਾਂ ਤਾਂ ਤੁਹਾਡਾ ਰਾਜ ਗਾਲਬ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਸਾਡੇ ਬਾਈ ਜੀ ਤਰਸੇਮ ਸਿੰਘ hongkong ਸਿਵੀਆਂ ਵਾਲਿਆਂ ਦੇ ਘਰ ਪਹੁੰਚੇ ਹੋ। ਦੇਖੋ ਜੀ, ਮੈਂ ਤਾਂ ਸਾਰੇ NRI ਭਰਾਵਾਂ ਨੂੰ ਬੇਨਤੀ ਕਰਦਾ ਵਾ ਬਈ ਕੋਈ ਫਰਕ ਨਹੀਂ ਪੈਂਦਾ, ਦਸਾਂ ਨੌਂ ਦੀ ਕਮਾਈ ਦੇ ਵਿੱਚੋਂ 10-20 ਡਾਲਰ ਹੀ ਕਰਦੇ ਰਹਿਣ, ਗਰੀਬਾਂ ਤੇ ਭਲਾ ਕਰਨਾ ਚਾਹੀਦਾ। ਬਾਈ ਜੀ ਤਰਸੇਮ ਸਿੰਘ ਨਾਲ ਮੇਰਾ 7-8 ਸਾਲ ਦਾ ਵਾਸਤਾ ਵਾ। ਜਦੋਂ ਵੀ ਕੋਈ ਕਿਸੇ ਦਾ ਕੋਈ ਵਿਆਹ ਸ਼ਾਦੀ ਆ ਕਿਸੇ ਦੇ ਗਰੀਬ ਦੇ, ਉਹਦੇ ਵਿੱਚ ਵੀ ਇਹ ਮਦਦ ਕਰਦੇ ਆ। ਕਿਸੇ ਦਾ ਕੋਈ ਮਕਾਨ ਬਣ ਰਿਹਾ ਗਰੀਬ ਦਾ, ਉਹਦੇ ਵਿੱਚ ਵੀ ਇਹ ਆਪਦਾ ਇਹ ਦਸਾਂ ਨੌਂ ਦੀ ਕਮਾਈ ਚੋਂ ਯੋਗਦਾਨ ਪਾਉਂਦੇ ਆ। ਮੇਰੇ ਪਿੰਡ ਦੇ ਵਿੱਚ ਦੋ ਘਟਨਾ ਘਟੀਆਂ। ਪਹਿਲਾਂ ਇੱਕ ਮੇਰੇ ਵਿਹੜੇ ਭਾਈ ਆ ਹਰਭਜਨ ਸਿੰਘ, ਉਹਦੀ ਲੱਤ ਟੁੱਟ ਗਈ, ਇੱਥੇ ਰਾਹ 'ਚ ਐਕਸੀਡੈਂਟ ਹੋ ਗਿਆ। ਤੇ ਮੈਂ ਬਾਈ ਜੀ ਨੂੰ ਫੋਨ ਕੀਤਾ, ਮੈਂ ਕਿਹਾ ਐਂ ਕਰਕੇ ਗਰੀਬ ਪਰਿਵਾਰ ਆ, ਬਈ ਆਪਾਂ ਇਹਨਾਂ ਦਾ ਥੋੜ੍ਹੀ ਬਹੁਤੀ ਮਦਦ ਕਰਨੀ ਆ। ਤੇ ਇਹਨਾਂ ਨੇ ਮੈਨੂੰ ਦੂਜੇ ਦਿਨ ਹੀ 10,000 ਰੁਪਇਆ ਮੇਰੇ ਅਕਾਊਂਟ 'ਚ ਪਾਤਾ। ਕਹਿੰਦਾ, "ਜਗਦੀਸ਼, 10,000 ਰੁਪਇਆ ਉਹਨਾਂ ਨੂੰ ਦੇ ਕੇ ਆਓ।" ਉਸ ਤੋਂ ਬਾਅਦ ਹੁਣ ਆਹ ਸ਼ਮੀ ਖਾਨ ਦੀ ਲੱਤ, ਗਰੀਬ ਬੰਦਾ ਇਕੱਲਾ ਵਿਚਾਰਾ, ਬੜਾ ਗਰੀਬ ਪਰਿਵਾਰ ਆ। ਤੇ ਮੈਂ ਬਾਈ ਜੀ ਨੂੰ ਫੋਨ ਕੀਤਾ ਤੇ ਬਲਕਿ ਇਹ ਦੋ ਦਿਨ ਹਸਪੀਟਲ ਵੀ ਆ ਕੇ, ਇਹਨਾਂ ਦਾ ਕੋਈ ਆਪਦੀ ਪ੍ਰੋਬਲਮ ਸੀ, ਪਰ ਆਪਦਾ ਹਸਪੀਟਲ ਤੋਂ ਸਿੱਧੇ ਉੱਠ ਕੇ ਪਹਿਲਾਂ ਮੇਰੇ ਕੋਲ ਗਏ। ਕਹਿੰਦਾ, "ਜਗਦੀਸ਼, ਚੱਲ ਆਪਾਂ ਉਹ ਬੰਦੇ ਦੀ," ਕਹਿੰਦਾ, "ਆਪਾਂ ਹਾਲਤ ਦੇਖੀਏ ਉਹਦੀ, ਆਪਾਂ ਉਹਦੀ ਮਦਦ ਕਰ ਦਈਏ।" ਫਿਰ ਆਪਦੇ ਇਹ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ 15,000 ਰੁਪਇਆ ਉਹ ਉਹਨੂੰ ਦੇ ਕੇ ਆਏ। ਹੋਰ ਵੀ ਕੋਈ ਇਹਨਾਂ ਨੂੰ ਕੋਈ ਸੁਣਦਾ ਜਦੋਂ ਕੋਈ ਬੰਦਾ ਕਿਸੇ ਦੀ ਪ੍ਰੋਬਲਮ ਆ। ਹੁਣ ਜਿਵੇਂ ਕੱਲ੍ਹ ਉੱਥੇ ਬੈਠੇ ਕਿਤੇ ਖੜ੍ਹ ਗਏ ਛਾਵੇਂ, ਕੋਈ ਬੰਦਾ ਕਹਿੰਦਾ, "ਯਾਰ, 2000 ਰੁਪਏ ਦੀ ਲੋੜ ਸੀ, ਘਰ ਵਾਲੀ ਨੂੰ ਦਵਾਈ ਦਵਾਉਣੀ, ਪੈਸੇ ਨਹੀਂ ਮਿਲਦੇ।" ਬਾਈ ਜੀ ਨੇ ਕੱਢ ਕੇ 2000 ਰੁਪਇਆ ਫੜਾਤਾ, ਕਹਿੰਦਾ, "ਲੈ ਭਾਈ, ਆਪਦੀ ਮਿਸਿਜ਼ ਦੀ ਦਵਾਈ ਲੈ ਕੇ ਆ।" ਮਤਲਬ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਐਡਾ ਦਿਲ ਹੋਣਾ ਬਹੁਤ ਔਖਾ ਵਾ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਇਹਨਾਂ ਦੀ ਕਮਾਈ 'ਚ ਬਰਕਤ ਪਾਵੇ, ਜਿਹੜਾ ਇਹ ਗਰੀਬਾਂ ਦਾ ਇੰਨਾ ਇਹ ਸਹਿਯੋਗ ਕਰਦੇ ਆ। ਤੇ ਬਾਕੀ ਸਾਡੇ ਭੂਆ ਜੀ, ਇਹ ਵੀ ਤੁਹਾਨੂੰ ਪਤਾ ਹੈ ਫਤਿਹਗੜ੍ਹ ਸੀਵੀਆਂ ਦੇ ਵਿੱਚ ਜਿਹੜਾ ਵੀ ਕਿਸੇ ਗਰੀਬ ਪਰਿਵਾਰ ਦੇ ਕੋਈ ਵਿਆਹ ਸ਼ਾਦੀ ਆ, ਕੱਪੜਾ ਲੀੜਾ ਦੇਣਾ, ਕਿਸੇ ਦਾ ਕੋਈ ਪੇਟੀ ਦੇਣੀ, ਕੋਈ ਕੁਛ ਦੇਣੀ ਆ, ਮਤਲਬ ਜਿੰਨੇ ਜੋਗਰੇ ਹੈਗੇ ਆ ਇਹ ਦਾਨ ਕਰਦੇ ਆ।
ਕਰਦੇ ਹੈਗੇ।
ਪਰਮਾਤਮਾ ਇਹਨਾਂ ਦੀ ਉਮਰ ਲੰਬੀ ਕਰੇ ਤੇ ਇਹਨਾਂ ਨੂੰ ਐਂ ਸੁਮੱਤ ਬਖਸ਼ੇ, ਜਿਹੜੇ ਲੋਕਾਂ ਨੂੰ ਇਹ ਭਲੇ ਕਰਦੇ ਰਹਿਣ, ਦਾਨ ਕਰਦੇ ਰਹਿਣ।
ਤਰਸੇਮ ਜੀ, ਜੋ ਆਪਾਂ ਕਿਸੇ ਗਰੀਬ ਦੀ ਮਦਦ ਕਰਦੇ ਹੈਗੇ ਆ, ਕਾਰਨ ਵੱਡਾ ਇਹੀ ਲੱਗਦਾ ਕਿ ਛੋਟੇ ਪੱਧਰ ਤੋਂ ਆਪਾਂ ਉੱਠੇ ਹੈਗੇ ਆ ਵੀ ਹਨਾ, ਗਰੀਬੀ ਦੇਖੀ ਹੈਗੀ।
ਮੈਂ ਇਹੀ ਸੋਚਦਾ ਹੁੰਦਾ ਵੀ ਮੈਂ ਗਰੀਬੀ ਦੇ ਵਿੱਚੋਂ ਉੱਠਿਆ, ਜੇ ਪਰਮਾਤਮਾ ਨੇ ਮੈਨੂੰ ਦਿੱਤਾ, ਮੈਂ ਕਿਸੇ ਦੀ ਮਦਦ ਕਰ ਸਕਾਂ। ਔਰ ਜਦੋਂ ਮੈਂ ਮਦਦ ਕਰ ਦਿੰਦਾ, ਮੇਰੇ ਮਨ ਨੂੰ ਬਹੁਤ ਸਕੂਨ ਮਿਲਦਾ, ਸ਼ਾਂਤੀ ਆਉਂਦੀ।
ਸਕੂਨ ਮਿਲਦਾ।
ਹਾਂਜੀ।
ਤਰਸੇਮ ਜੀ, ਮੇਰਾ ਲਾਸਟ ਵਿੱਚ ਸਵਾਲ ਇਹੀ ਹੈਗਾ ਵੀ ਪੰਜਾਬ ਦੇ ਵਿੱਚ ਦੇਖੋ ਨਸ਼ੇ ਦਾ ਮਾਹੌਲ ਬਹੁਤ ਹੈਗਾ। ਨੌਜਵਾਨ ਜਿਹੜੇ ਹੈਗੇ ਆ ਉਹ ਨਸ਼ੇ ਦੇ ਵਿੱਚ ਰਸਤੋਂ ਚੱਕਿਆ, ਬਹੁਤ ਨੌਜਵਾਨੀ ਇਸ ਵਿੱਚ ਚਲੀ ਗਈ ਹੈਗੀ ਆ, ਘਰ ਦੇ ਘਰ ਖਾਲੀ ਹੋ ਗਏ ਆ। ਕੀ ਨੌਜਵਾਨਾਂ ਨੂੰ ਅਪੀਲ ਕਰਨੀ ਚਾਹੋ?
ਨੌਜਵਾਨਾਂ ਨੂੰ ਮੈਂ ਇਹੀ ਅਪੀਲ ਕਰਦਾ, ਇਹਨਾਂ ਚੀਜ਼ਾਂ ਤੋਂ ਦੂਰ ਰਹੋ। ਔਰ ਸਰਕਾਰਾਂ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਵੀ ਇਹਨਾਂ ਨੂੰ ਕਿਸੇ ਕੰਮ ਤੇ ਲਾਓ, ਰੁਜ਼ਗਾਰ ਤੇ ਲਾਓ, ਇਹ ਆਪੇ ਨਸ਼ੇ ਤੋਂ ਦੂਰ ਦੂਰ ਹੋ ਜਾਣਗੇ।
ਠੀਕ, ਠੀਕ। ਹਾਂਜੀ ਬਾਈ, ਕੀ ਕਹਿਣਾ ਤੁਸੀਂ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ।
ਜੀ।
ਹਾਂਜੀ, ਮੈਂ ਇੰਨਾ ਕਹਿਣਾ ਚਾਹੁੰਦਾ ਵਾਂ, ਜੋ ਸਾਡੇ ਬਾਈ ਜੀ ਆ, ਸਾਡੇ ਪਿੰਡ ਵਾਸਤੇ ਇੱਕ ਰੱਬ ਨੇ ਬੰਦਾ ਭੇਜਿਆ ਫਰਿਸ਼ਤਾ, ਅੱਛਾ ਜੀ, ਕਿ ਜਿਹਨੂੰ ਅਸੀਂ ਸਾਂਭ ਸਕੀਏ। ਇਹਨਾਂ ਨੇ ਇੰਨਾ ਸਾਡੇ ਪਿੰਡ 'ਚ ਪੰਜ ਛੇ ਮਕਾਨ ਪਏ, ਮੇਰੇ ਵੀ ਮਕਾਨ ਪਵਾਇਆ, ਹੈਲਪ ਕਰਾਈ ਇਹਨਾਂ ਨੇ ਪੂਰੀ, ਵੀ ਕੋਈ ਇਹਨਾਂ ਨੇ ਪਰਵਾਹ ਨਹੀਂ ਕੀਤੀ। ਤੇ ਹੋਰ ਵੀ ਪੰਜ ਛੇ ਮਕਾਨ ਪਏ ਸਾਡੇ, ਤੇ ਕੋਈ ਵਿਆਹ ਸ਼ਾਦੀਆਂ ਦੇ ਜੋ ਵੀ ਪੈਸਾ ਦਿੰਦੇ ਆ, 5100 ਰੁਪਈਆ ਕੁੜੀਆਂ ਨੂੰ ਇਹਨਾਂ ਦਾ ਬੰਨਿਆ ਹੋਇਆ ਜੀ। ਇਹ ਕਹਿੰਦੇ ਮੈਂ ਜਿੰਨਾ ਕੁ ਹੈ ਉਹਨਾਂ ਕੁ ਦੇਵਾਂਗੇ, ਤੇ ਬਹੁਤ ਬਹੁਤ ਯਾਨੀ ਕਿ ਇਹ ਸੇਵਾ ਕਰਦੇ ਆ। ਤੇ ਬਾਕੀ ਇਹਨਾਂ ਦੀ ਭੈਣ ਜੀ ਵੀ ਇਹਨਾਂ ਦਾ ਪੂਰਾ ਸਾਥ ਦਿੰਦੀ ਆ, ਜੋ ਵੀ ਪਿੰਡ 'ਚ ਕੋਈ ਗੱਲਬਾਤ ਦੱਸਦਾ ਵਾ ਵੀ ਜਿਵੇਂ ਕੋਈ ਬਿਮਾਰ ਠਮਾਰ ਆ, ਉਹਦੀ ਵੀ ਹੈਲਪ ਇਹ ਭੈਣ ਜੀ ਫੋਨ ਕਰ ਦਿੰਦੀ ਆ, ਫਿਰ ਉਹ ਬਾਈ ਜੀ ਇਹਨਾਂ ਰਾਹੀਂ ਸਾਰਾ ਕੁਝ ਪਹੁੰਚਾ ਦਿੰਦੇ ਆ ਜੀ।
ਠੀਕ ਹੈ ਜੀ। ਚਲੋ ਆਪਾਂ ਜੋ ਗੱਲਬਾਤ ਕੀਤੀ ਹੈਗੀ ਆ ਤਰਸੇਮ ਸਿੰਘ ਜੀ ਨਾਲ, ਜੋ hongkong ਦੇ ਵਿੱਚ ਰਹਿੰਦੇ ਹੈਗੇ ਆ ਤੇ ਹੁਣ ਪੰਜਾਬ ਦੇ ਵਿੱਚ jagraon ਦੇ ਨੇੜਲੇ ਪਿੰਡ ਫਤਿਹਗੜ੍ਹ ਸੀਵੀਆਂ ਵਿੱਚ ਪਹੁੰਚੇ ਹੈਗੇ, ਉਹਨਾਂ ਦੇ ਘਰ ਦੇ ਵਿੱਚ ਅੱਜ ਬੈਠੇ ਸੀ, ਗੱਲਬਾਤ ਕੀਤੀ ਹੈਗੀ ਆ। ਜੋ ਗਰੀਬਾਂ ਲਈ ਹਰ ਪਲ ਹਰ ਪਲ ਸਹਿਯੋਗ ਲਈ ਤਨੋਂ ਮਨੋਂ ਆਪਣਾ ਸਹਿਯੋਗ ਦਿੰਦੇ ਰਹਿੰਦੇ ਆ। ਤੁਸੀਂ ਵੇਖਦੇ ਰਹੋ Regular Ground 24 news channel, ਮੈਂ ਤੁਹਾਡਾ ਆਪਣਾ ਰਾਜ ਗਾਲਬ। ਧੰਨਵਾਦ ਜੀ।